ਵੱਡਾ ਐਲਾਨ। ਇੱਕ ਪਾਸੇ ਤਾਂ ਪੰਜਾਬ ਦੀ ਪੁਲਿਸ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਭਜਾ ਭਜਾ ਕੇ ਕੁੱਟਦੀ ਹੋਈ ਨਜ਼ਰ ਆ ਰਹੀ ਸੀ। ਗੁਰਦਾਸਪੁਰ ਦੇ ਵਿੱਚ ਜੋ ਪ੍ਰਸ਼ਾਸਨ ਜ਼ਮੀਨਾਂ ਐਕਵਾਇਰ ਕਰਨ ਦੇ ਲਈ ਆਇਆ ਤਾਂ ਉੱਥੇ ਕਿਸਾਨ ਜੇਸੀਬੀ ਮਸ਼ੀਨਾਂ ਦੇ ਅੱਗੇ ਖੜ ਜਾਂਦੇ ਨੇ, ਕਹਿੰਦੇ ਅਸੀਂ ਜ਼ਮੀਨਾਂ ਨਹੀਂ ਛੱਡਾਂਗੇ, ਸਾਡੀ ਜ਼ਮੀਨਾਂ ਦੇ ਵਿੱਚੋਂ ਅਸੀਂ ਨਹੀਂ ਨਿਕਲਾਂਗੇ, ਜ਼ਮੀਨਾਂ ਦੇ ਵਿੱਚ ਅਸੀਂ ਪੈਰ ਨਹੀਂ ਪਾਣ ਦੇਵਾਂਗੇ। ਪਰ ਫਿਰ ਪ੍ਰਸ਼ਾਸਨ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਹਟਾਇਆ ਗਿਆ। ਅੱਸੀ ਅੱਸੀ ਸਾਲ ਦੇ ਬਜ਼ੁਰਗ ਬੀਬੀਆਂ ਜਿਹੜੀਆਂ ਨੇ ਉਹਨਾਂ ਨੂੰ ਚੱਕ ਚੱਕ ਕੇ ਬੱਸਾਂ ਦੇ ਵਿੱਚ ਸੁੱਟ ਕੇ ਉਹਨਾਂ ਨੂੰ ਥਾਣੇ ਲੈ ਕੇ ਗਏ। ਤਾਂ ਜਿਸ ਤੋਂ ਬਾਅਦ ਹੁਣ ਕਿਸਾਨ ਵੱਡਾ ਐਲਾਨ ਕਰ ਚੁੱਕੇ ਨੇ। ਕਿਸਾਨ ਆਗੂ ਸਤਨਾਮ ਸਿੰਘ ਪੰਨੂ, ਜੋ ਕਿ ਹਰ ਮੁੱਦੇ ਦੇ ਉੱਤੇ ਬੋਲਦੇ ਨੇ, ਕਿਸਾਨ ਆਗੂ ਸਤਨਾਮ ਪੰਨੂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਹੁਣ ਸਿੱਧੇ ਹੋ ਜਾਓ, ਤਿਆਰ ਰਹੋ, ਅਸੀਂ ਦੁਬਾਰਾ ਤੋਂ ਅੰਦੋਲਨ ਕਰਨ ਜਾ ਰਹੇ ਹਾਂ। ਤੇ ਨਾਲ ਹੀ ਸਰਕਾਰ ਤੇ ਪ੍ਰਸ਼ਾਸਨ ਨੂੰ ਹੁਣ ਦੁਬਾਰਾ ਤੋਂ ਸਿੱਧੀ ਚੇਤਾਵਨੀ ਵੀ ਦੇ ਦਿੱਤੀ। ਕੀ ਕੁਝ ਕਹਿ ਰਹੇ ਨੇ ਸਤਨਾਮ ਪੰਨੂ, ਇਸ ਸਾਰੇ ਜ਼ਬਰ ਤੋਂ ਬਾਅਦ ਕਿਹੋ ਜਿਹਾ ਅੰਦੋਲਨ ਹੋਵੇਗਾ, ਕਿਹੋ ਜਿਹੀ ਰਣਨੀਤੀ ਹੈ, ਪੂਰੀ ਗੱਲਬਾਤ ਤੁਹਾਨੂੰ ਸਤਨਾਮ ਪੰਨੂ।
ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਭਗਵੰਤ ਮਾਨ ਦੀ ਸਰਕਾਰ ਵੱਲੋਂ ਜਿਸ ਤਰੀਕੇ ਦੇ ਨਾਲ ਪੂਰੇ ਪੰਜਾਬ 'ਚ ਰਾਤ ਦਾ ਦਮਨ ਚੱਕਰ ਚਲਾਇਆ ਹੋਇਆ ਵਾ, ਕਿਸਾਨ ਆਗੂਆਂ ਦੇ ਘਰਾਂ 'ਚ ਫੜੋ ਫੜਾਈ ਚੱਲ ਰਹੀ ਹੈ, ਛਾਪੇਮਾਰੀ ਕੀਤੀ ਆ, ਕਿਸਾਨ ਆਗੂ ਗ੍ਰਿਫਤਾਰ ਕੀਤੇ ਆ ਤੇ ਤਿੰਨ ਚਾਰ ਥਾਵਾਂ ਤੇ ਗੁਰਦਾਸਪੁਰ 'ਚ ਤੇ ਗੁਰਬਚਨ ਸਿੰਘ ਚੱਬਾ ਸਾਡੇ ਦਫ਼ਤਰ ਸਕੱਤਰ ਆ, ਉੱਥੇ ਪੁਲਿਸ ਨੂੰ ਪੁਲਿਸ ਨੇ ਉੱਥੇ ਘੇਰਾ ਪਾਇਆ ਹੋਇਆ ਵਾ ਘਰਾਂ ਨੂੰ ਤੇ ਪੁਲਿਸ ਨੂੰ ਘੇਰਾ ਸਾਡੇ ਕਿਸਾਨ ਬੀਬੀਆਂ ਨੇ, ਕਿਸਾਨਾਂ ਦੇ ਮਜ਼ਦੂਰਾਂ ਨੇ ਪਾਇਆ ਹੋਇਆ ਵਾ। ਪੂਰੀ ਸਥਿਤੀ ਵਿਸਫੋਟਕ ਬਣੀ ਹੋਈ ਆ ਪੂਰੇ ਪੰਜਾਬ 'ਚ। ਇਹ ਕਿਸ ਤਰੀਕੇ ਦੀ ਜਮਹੂਰੀਅਤ ਹੈ? ਇਹ ਜਿਹੜਾ ਜਮਹੂਰੀਅਤ ਦਾ ਨੰਗਾ ਜਮਹੂਰੀਅਤ ਦਾ ਜਿਹੜਾ ਜਿਸ ਤਰ੍ਹਾਂ ਦਾ ਇਹ ਜਨਾਜ਼ਾ ਕੱਢ ਰਿਹਾ, ਜਿਸ ਤਰ੍ਹਾਂ ਜਮਹੂਰੀਅਤ, ਕਾਹਦੀ ਜਮਹੂਰੀਅਤ ਆ? ਕਹਿੰਦੇ ਸਾਰੀ ਦੁਨੀਆ 'ਚ ਸਭ ਤੋਂ ਵੱਡੀ ਜਮਹੂਰੀਅਤ ਹੈ ਜੀ ਭਾਰਤ ਦੇ ਵਿੱਚ। ਉਹਦਾ ਉਹਦਾ ਜਿਹੜਾ ਜਮਹੂਰੀਅਤ ਦਾ ਘਾਣ ਕਿਸ ਤਰ੍ਹਾਂ ਹੋ ਰਿਹਾ, ਇਹ ਜਮਹੂਰੀਅਤ ਨਹੀਂ, ਤਾਨਾਸ਼ਾਹੀ ਆ। ਜਿਸ ਤਰੀਕੇ ਨਾਲ ਭਗਵੰਤ ਮਾਨ ਤੂੰ ਵਰਤਾਰਾ ਕਰ ਰਿਹਾ ਕਾਰਪੋਰੇਟ ਦੇ ਇਸ਼ਾਰੇ ਦੇ ਉੱਤੇ ਤੇ ਮੋਦੀ ਸਰਕਾਰ ਦੇ ਇਸ਼ਾਰੇ ਤੇ, ਜਿਸ ਤਰ੍ਹਾਂ ਸ਼ੰਭੂ ਖਨੌਰੀ ਪਹਿਲਾਂ ਕੀਤਾ, ਜਿਸ ਤਰ੍ਹਾਂ ਜਿਸ ਤਰ੍ਹਾਂ ਲੋਕਾਂ ਦੇ ਜਿਹੜੇ ਆ ਘਰ ਢਾਏ ਜਾ ਰਹੇ ਆ, ਜਿਸ ਤਰ੍ਹਾਂ ਪੁਲਿਸ ਰਾਜ 'ਚ ਪੰਜਾਬ ਨੂੰ ਆਪਣਾ ਬਦਲਿਆ ਜਾ ਰਿਹਾ, ਇਹ ਪੰਜਾਬ ਦੇ ਲੋਕਾਂ ਨੇ ਕਦੇ ਬਰਦਾਸ਼ਤ ਨਹੀਂ ਕਰਨਾ। ਸਾਡੀ ਸਿੱਧੀ ਵਾਰਨਿੰਗ ਆ, ਸ਼ੰਭੂ ਵੀ ਧਰਨਾ ਲੱਗੂ ਕੱਲ੍ਹ ਨੂੰ, ਜਿਹੜਾ ਥਾਣੇ ਅਗਾੜੀ ਧਰਨਾ ਵਾ, ਸਾਡਾ ਜਮਹੂਰੀ ਹੱਕ ਆ ਥਾਣੇ ਅਗਾੜੀ ਧਰਨਾ ਲਾਉਣਾ। ਜੋ ਕੁੱਟਮਾਰ ਹੋਈ ਹਰਪ੍ਰੀਤ ਥਾਣੇਦਾਰ ਨੇ ਕੀਤੀ ਆ ਬਲਵੰਤ ਸਿੰਘ ਬ੍ਰਹਮ ਕੇ ਕਿਸਾਨ ਆਗੂ ਦੀ, ਜਾਂ ਬਾਕੀ ਤੁਸੀਂ ਜ਼ਬਰ ਕੀਤਾ ਜਿਹੜਾ। ਇਸੇ ਤਰੀਕੇ ਦੇ ਨਾਲ ਜੋ ਗੁਰਦਾਸਪੁਰ 'ਚ ਕਾਰਪੋਰੇਟ ਦਾ ਏਜੰਡਾ ਲਾਗੂ ਕਰਦੇ ਆ ਤੁਸੀਂ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਕਢਾਉਣ ਵਾਸਤੇ, ਜਿਸ ਤਰੀਕੇ ਨਾਲ ਬੀਬੀਆਂ ਦੀ ਧੂਹ ਖਿੱਚ ਕੀਤੀ ਹੈ, ਜਿਸ ਤਰ੍ਹਾਂ ਕਿਸਾਨਾਂ ਦੀ, ਮਜ਼ਦੂਰਾਂ ਦੀ, ਤੇ ਸੜਕਾਂ ਦੇ ਕਬਜ਼ੇ ਲੈ ਰਿਹਾ, ਜ਼ਮੀਨਾਂ ਦੇ ਕਬਜ਼ੇ ਲੈ ਰਿਹਾ ਬਗੈਰ ਪੈਸੇ ਦਿੱਤਿਆਂ, ਉਹ ਜ਼ਮੀਨਾਂ ਦੇ ਕਬਜ਼ੇ ਨਹੀਂ ਲੈਣ ਦਿਆਂਗੇ। ਕਿੰਨਾ ਕੁ ਚਿਰ ਪੁਲਿਸ ਖਿਲਾਰ ਲੇਗਾ ਉੱਥੇ? ਕਿੰਨਾ ਕੁ ਚਿਰ ਪੁਲਿਸ ਉੱਥੇ ਖਿਲਾਰ ਕੇ ਉੱਥੇ ਜਿਹੜਾ ਵਾ ਤੁਸੀਂ ਇਸ ਤਰੀਕੇ ਨਾਲ ਕਰ ਲੋਗੇ? ਕਿਹੜੀ ਕਿਹੜੀ ਸੜਕ ਬਣਾ ਲੋਗੇ ਭਲਾ? ਰਾਤੋਂ ਰਾਤ ਕਿਹੜੀ ਸੜਕ ਬਣਾ ਲੋਗੇ? ਬਣ ਨਹੀਂ ਦਿਆਂਗੇ। ਉਹ ਸੜਕ ਤੇ ਕਬਜ਼ਾ ਹੀ ਦੁਬਾਰਾ ਲੈਣਾ ਵਾ ਉੱਥੇ ਆਪਣੀ ਜ਼ਮੀਨ ਤੇ, ਜਿੱਥੇ ਤੁਸੀਂ ਜ਼ਮੀਨ ਤੇ ਕਬਜ਼ਾ ਕੀਤਾ ਨਾ ਕਿਸਾਨਾਂ ਦੀ, ਤੇ ਉੱਥੇ ਜ਼ਮੀਨ ਤੇ ਦੁਬਾਰਾ ਕਬਜ਼ਾ ਲੈਣਾ। ਤੇ ਸੱਤ ਤਰੀਕ ਨੂੰ ਰੇਲਾਂ ਦਾ ਐਲਾਨ ਦੇਵੀਦਾਸਪੁਰ ਕੀਤਾ ਹੋਇਆ ਵਾ, ਉਹ ਵੀ ਰੁਕਣੀ ਆ ਰੇਲ। ਉਸ ਤੋਂ ਗਾਂਹ ਜੇ ਜਿਸ ਤਰ੍ਹਾਂ ਦਾ ਜ਼ਬਰ ਚਲਾਇਆ ਤੇ ਫਿਰ ਪੂਰੇ ਪੰਜਾਬ 'ਚ ਪੂਰਾ ਪੰਜਾਬ ਜਾਮ ਕਰਾਂਗੇ। ਇਹ ਸਾਡੀ ਵਾਰਨਿੰਗ ਆ। ਦੂਸਰਾ, ਪਾਣੀ ਵਾਲੇ ਮੁੱਦੇ ਤੇ ਇਸ ਤਰ੍ਹਾਂ ਤੁਸੀਂ ਡਰਾਮਾ ਕਰ ਰਹੇ ਜੋ ਕਿ ਅੱਜ ਵਿਧਾਨ ਸਭਾ ਸੈਸ਼ਨ ਸੱਦਿਆ, ਉਸੇ ਮਾੜਾ ਮੋਟਾ ਮਤਾ ਪਾਸ ਪਾਸ ਕਰ ਪਾਸ ਕਰਕੇ ਆਪਣਾ ਟਾਈਮ ਸਾਰਨਾ, ਬਿਲਕੁਲ ਇਹ ਬਰਦਾਸ਼ਤ ਨਹੀਂ ਪੰਜਾਬ ਦੇ ਲੋਕਾਂ ਨੂੰ। ਜੇ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਤੇ ਅਠੱਤਰ, ਉਨਾਸੀ, ਅੱਸੀ ਧਾਰਾ ਜਿਹੜੀ ਛਿਆਹਠ ਚ ਇੰਦਰਾ ਗਾਂਧੀ, ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਲਾਗੂ ਕਰਕੇ ਰਾਜਸਥਾਨ ਨੂੰ ਪੰਜਾਬ ਦੇ ਪਾਣੀਆਂ ਦਾ ਜਿਹੜਾ ਹਿੱਸੇਦਾਰ ਬਣਾਇਆ, ਭਾਈਵਾਲ ਬਣਾਇਆ ਵਾ, ਉਹ ਅਠੱਤਰ ਉਨਾਸੀ ਧਾਰਾ ਰੱਦ ਕਰੋ। ਇਸ ਤਰ੍ਹਾਂ ਜਿਹੜੀ ਜਦੋਂ ਜਮ ਸਤਲੁਜ ਜਮ ਜਮਨਾ ਲਿੰਕ ਨਹਿਰ ਜਿਹੜੀ ਕੱਢਣ ਦਾ ਜਿਹੜਾ ਜਿਹੜੀ ਸੰਧੀ ਕੀਤੀ ਹੈ ਗਿਆਨੀ ਜੈਲ ਸਿੰਘ ਦੇ ਵੇਲੇ, ਉਸ ਤੋਂ ਬਾਦਲ ਦੇ ਵੇਲੇ ਜਾਂ ਦਰਬਾਰਾ ਸਿੰਘ ਦੇ ਵੇਲੇ, ਉਹ ਸਾਰੀ ਰੱਦ ਕਰੋ, ਉਹ ਵੀ ਰੱਦ ਕਰੋ। ਇਸ ਦੇ ਨਾਲ ਜਿਹੜਾ ਦੋ ਹਜ਼ਾਰ ਚਾਰ ਚ ਕੈਪਟਨ ਅਮਰਿੰਦਰ ਨੇ ਜਦੋਂ ਬਾਕੀ ਜਿਹੜੇ ਸਮਝੌਤੇ ਰੱਦ ਕੀਤੇ, ਉਹਦੇ ਨਾਲ ਪੰਜ ਧਾਰਾ ਲਾ ਕੇ ਜਿਹੜਾ ਪਹਿਲਾਂ ਪਾਣੀ ਜਾ ਰਿਹਾ ਰਾਜਸਥਾਨ ਨੂੰ ਗੈਰ ਕਾਨੂੰਨੀ ਤੌਰ ਤੇ ਤੇ ਹਰਿਆਣੇ ਨੂੰ ਜਾ ਰਿਹਾ, ਉਹ ਉਹਨਾਂ ਤਸਲੀਮ ਕੀਤਾ ਵਾ, ਉਹਨੂੰ ਮੰਨ ਲਿਆ ਵਾ, ਉਹ ਵੀ ਧਾਰਾ ਰੱਦ ਕਰੋ। ਤੇ ਇਸ ਤੋਂ ਅਗਾਂਹ ਜਿੰਨਾ ਵੀ ਆਪਣਾ ਜਿਹੜਾ ਸਰਸ ਸਰਸਵਤੀ ਜਿਹੜੀ ਨਦੀ ਆ ਜਾਂ ਯਮੁਨਾ ਨਦੀ ਆ, ਉਹਨਾਂ ਨੂੰ ਨਾਲ ਗਿਣ ਕੇ ਤੇ ਪੰਜਾਬ ਦੇ ਪਾਣੀਆਂ ਦੀ ਸੱਠ ਚਾਲੀ ਨਾਲ ਵੰਡ ਜੋ ਬਣਦੀ ਆ ਹਰਿਆਣੇ ਨਾਲ, ਉਹ ਸਾਰੀ ਉਹਨਾਂ ਉਹਨਾਂ ਦੋਵਾਂ ਦਰਿਆਵਾਂ ਦੀ ਵੀ ਤੇ ਇੱਧਰ ਜਿਹੜੇ ਤਿੰਨ ਦਰਿਆ ਵਾ ਉਹਨਾਂ ਪੰਜਾਂ ਦਰਿਆ ਉਹਨਾਂ ਦੀ ਸਾਰਿਆਂ ਦਾ ਹਿੱਸਾ ਪੱਤੀ ਕੱਢ ਕੇ ਫਿਰ ਸੱਠ ਚਾਲੀ ਤੇ ਵੰਡ ਕਰੋ। ਜਦੋਂ ਕਿ ਪਹਿਲਾਂ ਜਮਨਾ ਤੇ ਸਰਸਵਤੀ ਉਹ ਪਾਸੇ ਛੱਡਤੇ ਤੇ ਇੱਧਰ ਜਿਹੜੇ ਪੰਜਾਬ ਦੇ ਦਰਿਆ ਸੀ ਢਾਈ ਦਰਿਆ, ਤਿੰਨ ਦਰਿਆ, ਉਹਨਾਂ ਚੋਂ ਸੱਠ ਚਾਲੀ ਕਰਤਾ ਤੇ ਉਹਦੇ ਵਿੱਚੋਂ ਪਹਿਲਾਂ ਜਿਹੜਾ ਵਾ ਰਾਜਸਥਾਨ ਨੂੰ ਪਚਵੰਜਾ ਪਰਸੈਂਟ ਦੇ ਦਿੱਤਾ, ਜਿਹੜਾ ਕਿ ਰਿਪੇਰੀਅਨ ਸੂਬਾ ਹੀ ਨਹੀਂ ਹੈਗਾ, ਜਿਹਦਾ ਕੋਈ ਲਾਗਾ ਦੇਗਾ ਨਹੀਂ ਪੰਜਾਬ ਨਾਲ, ਉਹ ਅਠੱਤਰ ਉਨਾਸੀ ਧਾਰਾ ਰੱਦ ਕਰਨੀ ਪੈਣੀ ਆ। ਪੰਜ ਤੇ ਪੰਜ ਧਾਰਾ ਵੀ ਰੱਦ ਕਰੋ ਤੇ ਨਾਲ ਹੀ ਆ ਜੋ ਯਮਨ ਤੱਕ ਤੁਸੀਂ ਚਲਾਇਆ ਵਾ, ਇਹ ਸਾਨੂੰ ਬਰਦਾਸ਼ਤ ਨਹੀਂ ਹੈਗਾ ਕਿਸੇ ਕੀਮਤ ਤੇ ਵੀ, ਕਿਸੇ ਕੀਮਤ ਤੇ ਬਰਦਾਸ਼ਤ ਨਹੀਂ। ਇਸ ਤਰ੍ਹਾਂ ਜ਼ਬਰ ਦੇ ਨਾਲ ਜਾਂ ਡਰਾਇਆ ਪੰਜਾਬ ਦੇ ਲੋਕ ਕਦੀ ਦੱਬਣ ਵਾਲੇ ਨਹੀਂ। ਪੰਜਾਬ ਦੇ ਲੋਕ ਬਾਹਰ ਨਿਕਲਣਗੇ। ਇਹਦਾ ਇਹਦਾ ਜਿਹੜਾ ਵਾ ਜਵਾਬ ਜਿਸ ਤਰ੍ਹਾਂ ਦਾ ਤੁਸੀਂ ਦੇ ਰਹੇ ਹੋ ਜ਼ਬਰ ਦਾ ਜ਼ਬਰ ਦਾ ਤੇਰੇ ਜ਼ਬਰ ਦਾ ਜਵਾਬ ਜਿਹੜਾ ਵਾ ਉਹ ਸਬਰ ਨਾਲ ਦਿਆਂਗੇ, ਤੇਰੇ ਗੋਡੇ ਲਵਾਵਾਂਗੇ, ਤੇਰੇ ਹੱਥ ਪੱਕੀ ਤਰ੍ਹਾਂ ਦਾ ਬੋਰੀਆ ਬਿਸਤਰਾ ਗੋਲ ਕਰਕੇ ਤੈਨੂੰ ਦਿੱਲੀ ਭੇਜਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਸੁਣਿਆ ਸਤਨਾਮ ਸਿੰਘ ਪੰਨੂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਇੱਕ ਪਾਸੇ ਤਾਂ ਕਿਸਾਨਾਂ ਨੇ ਰੇਲਾਂ ਰੋਕਣ ਦਾ ਐਲਾਨ ਕਰ ਦਿੱਤਾ, ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਿੱਧੀ ਚੇਤਾਵਨੀ ਦੇ ਦਿੱਤੀ ਕਿ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਹੋਣ ਦਿੱਤਾ ਜਾਵੇਗਾ। ਤੇ ਇੱਧਰ ਹੁਣ ਕਿਸਾਨ ਇਕਜੁੱਟ ਹੋ ਕੇ ਨਵੀਂ ਰਣਨੀਤੀ ਉਲੀਕ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਉੱਤੇ ਜ਼ਬਰ ਹੋ ਰਿਹਾ, ਉਹ ਜ਼ਬਰ ਅਸੀਂ ਬਿਲਕੁਲ